Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਉਕਤੀ ਜੁਗਤੀ। ਪੁਜਾਰਨ ਇੱਕ ਵਾਰ ਫੇਰ ਬੋਲੀ, ਕਹਿਣ ਲੱਗੀ, ਹੁਣ ਸਾਨੂੰ ਉਕਤੀ ਜੁਗਤੀ ਦੀ ਗੱਲ ਸੁਣਾ ਤੇ ਮਨੋਵੇਗ ਦੀ ਵੀ। ਤੇ ਉਸਨੇ ਉੱਤਰ ਵਿੱਚ ਕਿਹਾ, ਤੁਹਾਡੀ ਆਤਮਾ ਬਹੁਤੀ ਵਾਰ ਰਣਭੂਮੀ ਬਣੀ ਹੁੰਦੀ ਹੈ, ਜਿੱਥੇ ਇੱਕ ਯੁੱਧ ਛਿੜਿਆ ਰਹਿੰਦਾ ਹੈ। ਇੱਕ ਪਾਸੇ ਤੁਹਾਡੀ ਉਕਤੀ ਜੁਗਤੀ ਤੇ ਸੂਝ-ਬੂਝ, ਦੂਜੇ ਪਾਸੇ ਤੁਹਾਡੇ ਮਨ ਦੇ ਵੇਗ ਤੇ ਤੁਹਾਡੇ ਤਨ ਦੀਆਂ ਭੁੱਖਾਂ। ਮੇਰਾ ਜੀਅ ਕਰਦਾ ਹੈ ਕਿ ਮੈਂ ਤੁਹਾਡੀ ਆਤਮਾ ਲਈ ਵਿਚੋਲਣ ਬਣ ਕੇ ਸੁਲ੍ਹਾ ਕਰਾਵਾਂ, ਤਾਂ ਜੋ ਮੈਂ ਆਤਮਾ ਵਿਚਲੇ ਤੱਤਾਂ ਦੀ ਬੇਸੁਰਤਾ ਅਤੇ ਰਕਾਬੀਅਤ ਨੂੰ ਇਕਸੁਰਤਾ ਅਤੇ ਮਧੁਰ ਲੈਅ ਦਾ ਰੂਪ ਦੇ ਸਕਾਂ। ਪਰ ਜਿੰਨਾ ਚਿਰ ਤੁਸੀਂ ਆਪ ਵੀ ਸੁਲ੍ਹਾ ਕਰਾਊ ਨਾ ਬਣੋ, ਓਨਾ ਚਿਰ ਮੈਂ ਕੀ ਕਰ ਸਕਦਾ ਹਾਂ? ਨਹੀਂ ਨਹੀਂ, ਇਸ ਵਾਸਤੇ ਤੁਹਾਨੂੰ ਆਪਣੇ ਸਾਰੇ ਤੱਤਾਂ ਦਾ ਪ੍ਰੇਮੀ ਬਣਨਾ ਪਵੇਗਾ। ਤੁਹਾਡੀ ਉਕਤ ਜੁਗਤ ਤੇ ਤੁਹਾਡੇ ਮਨੋਵੇਗ ਤੁਹਾਡੀ ਜਹਾਜ਼ਰਾਨ ਆਤਮਾ ਦੇ ਪਤਵਾਰ ਤੇ ਬਾਦਬਾਨ ਹਨ। ਜੇ ਤੁਹਾਡੇ ਪਤਵਾਰ ਜਾਂ ਬਾਦਬਾਨ ਵਿੱਚੋਂ ਕੋਈ ਇੱਕ ਵੀ ਟੁੱਟ ਜਾਵੇ, ਤਾਂ ਤੁਸੀਂ ਇੱਧਰ-ਉੱਧਰ ਡਿੱਕ-ਡੋਲੇ ਖਾਂਦੇ ਫਿਰੋਗੇ ਜਾਂ ਸਮੁੰਦਰ ਦੇ ਅੱਧ ਵਿਚਕਾਰ ਇੱਕੋ ਥਾਂ ਬੱਝੇ ਰਹੋਗੇ। ਜੇਕਰ ਜੁਗਤ ਕੱਲਮ-ਕੱਲੀ ਹੁਕਮਰਾਨ ਬਣ ਬੈਠੇ, ਤਾਂ ਉਹ ਬੰਦੇ ਕਾਠ ਮਾਰ ਸੁੱਟਣ ਵਾਲੀ ਸ਼ਕਤੀ ਬਣ ਜਾਂਦੀ ਹੈ ਅਤੇ ਜੇ ਮਨੋਵੇਗ ਉੱਪਰ ਨਜ਼ਰ ਨਾ ਰੱਖੀ ਜਾਵੇ, ਤਾਂ ਉਹ ਆਪਣੇ ਆਪ ਹੀ ਸਾੜ ਕੇ ਸੁਆਹ ਕਰ ਦੇਣ ਵਾਲਾ ਭਮਾਕਾ ਬਣ ਜਾਂਦਾ ਹੈ। ਇਸ ਲਈ ਚਾਹੀਦਾ ਹੈ ਕਿ ਤੁਹਾਡੀ ਆਤਮਾ ਤੁਹਾਡੀ ਜੁਗਤ ਨੂੰ ਵੇਗ ਦੀ ਉਚਾਈ ਤੱਕ ਲੈ ਜਾਵੇ, ਤਾਂ ਜੋ ਇਹ ਗਾਉਣ ਲੱਗ ਪਵੇ। ਤੁਹਾਡੀ ਆਤਮਾ ਤੁਹਾਡੇ ਮਨੋਵੇਗ ਦੀ ਅਗਵਾਈ ਵੀ ਜੁਗਤ ਨਾਲ ਕਰੇ, ਤਾਂ ਜੋ ਮਨੋਵੇਗ ਹਰ ਰੋਜ਼ ਮੋਇਆਂ ਦੀ ਜਾਗ ਦਾ ਅਨੁਭਵ ਕਰੇ ਅਤੇ ਕੁਕਨੂਸ ਵਾਂਗ ਆਪਣੀ ਹੀ ਸੁਆਹ ਵਿੱਚੋਂ ਮੁੜ ਜਨਮ ਧਾਰੇ। ਮੈਂ ਚਾਹੁੰਦਾ ਹਾਂ ਤੁਸੀਂ ਆਪਣੀ ਨਿਰਣਾ ਸ਼ਕਤੀ ਅਤੇ ਆਪਣੇ ਤਨ ਦੀ ਭੁੱਖ ਨੂੰ ਆਪਣੇ ਘਰ ਦੇ ਦੋ ਪਿਆਰੇ ਪ੍ਰਾਹੁਣੇ ਸਮਝੋ। ਨਿਸ਼ਚੈ ਹੀ ਤੁਸੀਂ ਇੱਕ ਮਹਿਮਾਨ ਨੂੰ ਦੂਜੇ ਨਾਲੋਂ ਵੱਧ ਆਦਰ ਨਹੀਂ ਦੇਵੋਗੇ, ਕਿਉਂ ਜੋ ਜਿਹੜਾ ਆਦਮੀ ਦੋ ਮਹਿਮਾਨਾਂ ਵਿੱਚੋਂ ਇੱਕ ਵੱਲ ਜ਼ਿਆਦਾ ਧਿਆਨ ਦਿੰਦਾ ਹੈ, ਉਹ ਦੋਹਾਂ ਦਾ ਵਿਸ਼ਵਾਸ ਗੁਆ ਬੈਠਦਾ ਹੈ। ਪਹਾੜੀ ਇਲਾਕਿਆਂ ਵਿੱਚ ਜਦੋਂ ਤੁਸੀਂ ਚਿੱਟੇ ਸਫੈਦਿਆਂ ਦੀ ਠੰਡੀ-ਠੰਡੀ ਛਾਂ ਵਿੱਚ ਬੈਠੋ ਅਤੇ ਦੂਰ ਵਿਛੇ ਖੇਤਾਂ ਅਤੇ ਚਰਾਂਦਾਂ ਦੀ ਸ਼ਾਂਤੀ ਅਤੇ ਟਿਕਾਅ ਦਾ ਆਨੰਦ ਲੈ ਰਹੇ ਹੋਵੋ, ਤਾਂ ਆਪਣੇ ਦਿਲ ਵਿੱਚ ਚੁੱਪਚਾਪ ਕਹੋ, ਰੱਬ ਜੁਗਤ ਵਿੱਚ ਵਿਸ਼ਰਾਮ ਕਰਦਾ ਹੈ। ਪਰ ਜਦੋਂ ਤੂਫਾਨ ਆਵੇ, ਤੇਜ਼ ਧੁੰਦ ਹਨੇਰੀ ਜੰਗਲ ਨੂੰ ਝੰਬ ਸੁੱਟੇ ਅਤੇ ਬਿਜਲੀ ਤੇ ਘਨਘੋਰ ਗੜਗੱਜ ਆਕਾਸ਼ ਦੇ ਰਾਜਸੀ ਠਾਠ-ਬਾਠ ਦਾ ਐਲਾਨ ਕਰਨ, ਤਾਂ ਮਨ ਵਿੱਚ ਭੈ ਮੰਨ ਕੇ ਕਹੋ, ਰੱਬ ਵੇਗਵਾਨ ਹੋ ਕੇ ਵਿਚਰਦਾ ਹੈ। ਕਿਉਂਕਿ ਤੁਸੀਂ ਵੀ ਰੱਬੀ ਮੰਡਲ ਦਾ ਇੱਕ ਸਾਹ ਹੋ ਤੇ ਰੱਬੀ ਜੰਗਲ ਦਾ ਇੱਕ ਪੱਤਾ ਹੋ। ਇਸ ਲਈ ਤੁਹਾਨੂੰ ਜੁਗਤ ਨਾਲ ਵਿਸ਼ਰਾਮ ਕਰਨਾ ਚਾਹੀਦਾ ਹੈ ਅਤੇ ਵੇਗ ਨਾਲ ਵਿਚਰਨਾ ਚਾਹੀਦਾ ਹੈ।
ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਧੰਨਵਾਦ।